ਮੇਰੀ ਪਹਿਲਾਂ ਵੀ ਆਤਿਸ਼ੀਬਾ ਖਬਰਾਂ ਸੁਣਦਾ ਰਹਿੰਦਾ ਸਾਂ ਤੇ ਪਰ ਜੌਂ ਦਾ ਬੱਚਾ ਗਿਆ ਫਸਿਆ ਉਹੰਦਾ ਤੇ ਤਗਰੀਬਨ ਖਵਲਵਾਲ ਖਿਆਲ ਰੱਖੀਦਾ ਤੇ ਦੋ ਚਾਰ ਦਿਨ ਤੋਂ ਪਹਿਲਾਂ ਹੀ ਪਤਾ ਲੱਗ ਰਿਹਾ ਸੀ ਕਿ ਪ੍ਰਧਾਨ ਮੰਤਰੀ ਨੇ ਜਾਣਾ ਤੇ ਹੁਣ ਜਦੋਂ ਕੱਲ ਗਏ ਆ ਤੇ ਮੀਡੀਆ ਤੋਂ ਵੀ ਟੀਵੀ ਦੇ ਵਿੱਚ ਪਤਾ ਲੱਗਾ ਕਿ ਪ੍ਰਧਾਨ ਮੰਤਰੀ ਗਏ ਆ ਤੇ ਇਹ ਵੀ ਪਤਾ ਲੱਗਾ ਵੀ ਉਹਨਾਂ ਨੇ ਜਾ ਕੇ ਇਹ ਵੀ ਮੁੱਦਾ ਉਠਾਇਆ ਕਿ ਭਾਰਤੀ ਨੌਜਵਾਨਾਂ ਨੂੰ ਜਲਦੀ ਤੋਂ ਜਲਦੀ ਰਿਹਾਅ ਕੀਤਾ ਜਾਵੇ ਜਿਹੜੇ ਕੈਰਕਾਨੂੰਨੀ ਨਾਲ ਪਰਚੀ ਕੀਤੇ ਨੇ ਤੇ ਅੱਗੇ ਤੋਂ ਕਿਸੇ ਵੀ ਭਾਰਤੀ ਨੂੰ ਇਸ ਤਰ੍ਹਾਂ ਜਿਹੜਾ ਪਰਤੀ ਕਰਕੇ ਜੁੱਧ ਦੇ ਵਿੱਚ ਨਾ ਭੇਜਿਆ ਜਾਵੇ ਇਹ ਖਬਰ ਜਿਹੜੀ ਉਹ ਤੇ ਬੱਚੇ ਨੂੰ ਵੀ ਪਤਾ ਲੱਗ ਗਿਆ ਕਿ ਸਾਡੇ ਪ੍ਰਧਾਨ ਮੰਤਰੀ ਜੀ ਆਏ ਨੇ ਉਧਰ ਦੀ ਕਿ ਫੌਜ ਨੇ ਵੀ ਗੱਲ ਬੱਚੇ ਨਾਲ ਕੀਤੀ ਹੈ ਵਿਦਾਇਤੀ ਕੀਤੀ ਹੈ ਕਿ ਤੁਹਾਡੇ ਪ੍ਰਧਾਨ ਮੰਤਰੀ ਆਏ ਨੇ ਉਮੀਦ ਹੈ ਕਿ ਤੁਹਾਨੂੰ ਜਲਦੀ ਜਲਦੀ ਵਾਪਸ ਬੁਲਾ ਜਾਵੇਗਾ ਤੇ ਬੜੀ ਮਨ ਨੂੰ ਖੁਸ਼ੀ ਹੋਈ ਹੈ ਕਿਉਂਕਿ ਪ੍ਰਧਾਨ ਮੰਤਰੀ ਦਾ ਸਤਿ ਸ੍ਰੀ ਨਰੇਂਦਰ ਮੋਦੀ ਜੀ ਦਾ ਇਹ ਸੁਭਾਅ ਹੈ ਜਿਹੜੀ ਗੱਲ ਕਰਦੇ ਨੇ ਉਹ ਕਰਕੇ ਪੂਰੀ ਕਰਕੇ ਛੱਡਦੇ ਨੇ ਤੇ ਸਾਨੂੰ ਉਮੀਦ ਹੈ ਤੇ ਬੜੀ ਖੁਸ਼ੀ ਹੈ ਪੰਨ ਦੇ ਵਿੱਚ ਕਿਉਂਕਿ ਪਹਿਲਾਂ ਤਾਂ ਬੜਾ ਟੈਨਸ਼ਨ ਰਹਿੰਦੀ ਸੀ ਘਰ ਵਾਲੀ ਵੀ ਜਿਹੜੀ ਆ ਡਿਪਰੈਸ਼ਨ ਵਿੱਚ ਚਲੇ ਗਿਆ ਸਨ ਮੈਂ ਵੀ ਡਿਪਰੈਸ਼ਨ ਚ ਚਲੇ ਗਿਆ ਸਨ ਤੇ ਬਹੁਤ ਤੰਗ ਸਾਰ ਰਹਿੰਦੇ ਸਾਂ ਤੇ ਹੁਣ ਕੱਲ ਦਾ ਬੜੀ ਮਨ ਦੇ ਵਿੱਚ ਖੁਸ਼ੀ ਆ ਕਿ ਪ੍ਰਧਾਨ ਮੰਤਰੀ ਨੇ ਬੱਚਿਆਂ ਦੀ ਗੱਲ ਕੀਤੀ ਹੈ ਤੇ ਬਹੁਤ ਜ਼ਿਆਦਾ ਉਮੀਦ ਹੈ ਕਿ ਬੱਚੇ ਨੂੰ ਵਾਪਸ ਲੈ ਕੇ ਆਉਣਗੇ ਉਹ ਜੀ 24 ਦਸੰਬਰ ਤੋਂ ਘਰੋਂ ਗਿਆ ਸੀ ਤੇ ਫੌਜ ਦੇ ਵਿੱਚ ਵੀ ਉਹਨਾਂ ਨੂੰ 5 5 5 ਮਹੀਨੇ ਹੋ ਗਏ ਰਹਿੰਦੇ ਨੇ ओके ਹਾਲਾਤ ਉਹ ਜੋ ਦੱਸ ਰਹੇ ਹਾਂ ਜੀ ਉਹ ਬਹੁਤ ਓਕੇ ਹਾਲਾਤ ਆ ਤੁਹਾਨੂੰ ਪਤਾ ਤੇ ਜਿਹੜੇ ਦਾ ਕੰਡੈਕਟ ਬੇਸ ਤੇ ਫੌਜੀ ਬਣਾਏ ਹੁੰਦੇ ਨੇ ਨਾ ਤੇ ਉਧਰ ਦੇ ਜਿਹੜੇ ਫੌਜੀ ਨੇ ਉਹਨਾਂ ਨੂੰ ਤੇ ਪਰਦੀ ਵਗੈਰਾ ਵੀ ਸਭ ਕੋਈ ਪ੍ਰੈਸ ਕਰਕੇ ਮਿਲਣੀ ਹੁੰਦੀ ਇਹਨਾਂ ਨੂੰ ਜੋ ਪਰਦੀ ਇੱਕ ਮਰੀ ਹੈ ਉਹਦੇ ਨਾਲ ਗੁਜ਼ਾਰਾ ਕਰਦੇ ਨੇ ਬਾਕੀ ਆਮ ਮੁੱਲ ਪਰਦੀ ਲਈ ਸੀ ਤੇ ਉਹ ਵੀ ਕਿਸੇ ਕਾਰਨ ਖਰਾਬ ਕਹਿੰਦਾ ਹੋ ਗਈ ਸੀ ਤੇ ਬਾਕੀ ਖਾਣੇ-ਮਾਣੇ ਦਾ ਵੀ ਬਹੁਤ ਜੋ ਖਾਂਦੇ ਨੇ ਮੀਟ ਚੌਪਲ ਖਾਂਦੇ ਨੇ ਤੇ ਇਹ ਵਿਚਾਰੇ ਉਹ ਬੋਤਾ ਜੋ ਇਹਨਾਂ ਦੇ ਕੋਲ ਖਰਚਾ ਆਪਣੇ ਕੋਲੋਂ ਮਕਰੋਨੀ ਵਗੈਰਾ ਬਣਾ ਲੈਂਦੇ ਨੇ ਜਾਂ ਕੁਝ ਉਹਨਾਂ ਦਾ ਹੀ ਖਾਣਾ ਖਾ ਲੈਂਦੇ ਨੇ। ਉਹ ਜੀ ਲਈ ਖਾਸ ਟ੍ਰੇਨਿੰਗ ਹੁੰਦੀ ਹੈ। ਇਹਨਾਂ ਨੂੰ ਫਿਰ ਕਿਵੇਂ ਅੱਗੇ ਬਾਰਡਰ ਤੇ ਭੇਜ ਦੇਣਗੇ? ਹਾਂ ਜੀ ਇਹਨਾਂ ਨੂੰ ਰਸ਼ੀਆ ਦੇ ਵਿੱਚ ਹੀ 11 ਦਿਨ ਦੀ ਟ੍ਰੇਨਿੰਗ ਦਿੱਤੀ ਉਸੇ ਟ੍ਰੇਨਿੰਗ ਦੇ ਵੇਸ ਤੇ ਇਹਨਾਂ ਨੂੰ ਅੱਗੇ ਲੈ ਜਾਂਦੇ ਨੇ ਬਸ। ਕੋਈ ਹੋਰ ਉਮੀਦ ਕੀ ਕਰਦੇ ਹੋ ਤੁਸੀਂ? ਹੁਣ ਉਮੀਦ ਇਹੀ ਹੈ ਬੇਨਤੀ ਕਰਦੇ ਆਂ ਸ਼੍ਰੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਨੂੰ ਹੱਥ ਜੋੜ ਕੇ ਤੇ ਤੁਸੀਂ ਕੁਝ ਵੀ ਕਰ ਸਕਦੇ ਹੋ ਤੁਸੀਂ ਜਿਹੇ ਪ੍ਰਧਾਨ ਮੰਤਰੀ ਜੇ ਤੇ ਤੁਸੀਂ ਰਸ਼ੀਆ ਗਏ ਜੇ ਤੇ ਸਾਡੇ ਬੱਚਿਆਂ ਨੂੰ ਸਾਡੀ ਆਵਾਜ਼ ਸੁਣੋ ਸਾਡੇ ਬੱਚਿਆਂ ਨੂੰ ਵਾਪਸ ਲਿਆਂਦਾ ਜਾਵੇਗੇ ਤੇ ਤੁਹਾਡਾ ਬਹੁਤ ਬਹੁਤ ਕੋਡ-ਕੋਡ ਧੰਨਵਾਦੀ ਹੋਵਾਂਗੇ ਤੇ ਅਸੀਂ ਤੇ ਬੱਚਿਆਂ ਦੇ ਮਾਪੇ ਅਸੀਸਾਂ ਦੇਵਾਂਗੇ ਸਾਡੇ ਬੱਚੇ ਵਾਪਸ ਆਜਣ ਤੇ ਬੇਨਤੀ ਹੈ ਜੀ